ਠੀਕ ਹੈ ਜੀ, 47 ਤੋਂ ਪਹਿਲਾਂ ਇਹ ਤੌਣੀ ਗੋਤ ਦੇ ਰਾਜਪੂਤਾਂ ਦਾ ਪਿੰਡ ਸੀ। ਠੀਕ ਹੈ, ਤੇ ਆਹ ਸਾਹਮਣੇ ਬੱਸ ਆਈ ਹੈ, ਇਹ ਆਈ ਹੈ ਮੋਰਿੰਡੇ ਤੋਂ। ਅਸੀਂ ਜਾ ਰਹੇ ਹਾਂ ਵੈਸੇ ਅੱਜ ਪਿੰਡ ਬਡਵਾਲੀ। ਠੀਕ ਹੈ। ਹਾਂਜੀ ਦੋਸਤੋ, ਹੁਣ ਅਸੀਂ ਪਿੰਡ ਭਟੇੜੀ ਦੇ ਵਿੱਚ ਹੀ ਖੜ੍ਹੇ ਹਾਂ ਤੇ ਅਸੀਂ ਬੱਸ ਸਟੈਂਡ ਤੇ ਹਾਂ। ਸਾਹਮਣੇ ਤੁਸੀਂ ਦੇਖਦੇ ਹੋ ਭਟੇੜੀ ਦਾ ਬੱਸ ਸਟੈਂਡ ਤੇ ਆਹ ਇੱਕ ਮੋੜ ਮੁੜਦਾ, ਰਿਕਸ਼ਾ ਰੇਹੜੀ ਜਾ ਰਹੀ ਹੈ। ਇਹ ਜਾ ਰਹੀ ਹੈ ਪਿੰਡ ਬਡਵਾਲੇ ਨੂੰ। ਇੱਥੇ ਤੇ 3.75 ਕਿਲੋਮੀਟਰ ਹੈ ਬਡਵਾਲਾ, ਪਿੰਡ ਬਡਵਾਲਾ। ਆਪਾਂ ਜਾਣਾ ਹੈ ਅੱਜ ਬਡਵਾਲੀ। ਠੀਕ ਹੈ ਜੀ। ਸਾਹਮਣੇ ਰਸਤਾ ਸ਼ਾਇਦ ਮੜੌਲੀ ਨੂੰ ਜਾਂਦਾ ਹੈ, ਜਿੱਧਰੋਂ ਇਹ ਟਰੈਕਟਰ ਆਇਆ। ਤੇ ਇਹ ਤੁਸੀਂ ਬਾਜ਼ਾਰ ਦੇਖ ਰਹੇ ਹੋ ਪਿੰਡ ਭਟੇੜੀ ਦਾ। ਠੀਕ ਹੈ ਜੀ। ਇਹ ਮੈਂ ਇਸ ਲਈ ਦਿਖਾ ਰਿਹਾ ਕਿਉਂਕਿ ਇਹ ਵੀ ਪਿੰਡ taoni rajput ਦਾ ਪਿੰਡ ਸੀ ਤੇ ਪਿੰਡ ਬਡਵਾਲੀ ਵੀ ਤੌਣੀ ਰਾਜਪੂਤਾਂ ਦਾ ਪਿੰਡ ਸੀ। ਠੀਕ ਹੈ ਜੀ। ਹੁਣ ਅਸੀਂ ਪਹੁੰਚ ਗਏ ਹਾਂ ਪਿੰਡ ਇਹ ਸਾਹਮਣੇ ਕਲਹੇੜੀ। ਕਲਹੇੜੀ ਤੇ ਰਤਨਗੜ੍ਹ, ਇਹ ਦੋ ਪਿੰਡ ਨੇ ਨਾਲ ਨਾਲ ਹੈ। ਇਸ ਤਰਫ ਰਤਨਗੜ੍ਹ ਤੇ ਇਹ ਸਾਈਡ ਹੈ ਜਿਹੜੀ ਇਹ ਹੈ ਪਿੰਡ ਕਲਹੇੜੀ ਦੀ। ਠੀਕ ਹੈ ਜੀ। ਕਲਹੇੜੀ ਪਿੰਡ ਵੀ ਤੌਣੀ ਰਾਜਪੂਤਾਂ ਦਾ ਪਿੰਡ ਹੁੰਦਾ ਸੀ, ਛੋਟਾ ਪਿੰਡ ਸੀ ਇਹ 47 ਦੇ ਟਾਈਮ। ਤੇ ਰਤਨਗੜ੍ਹ ਹੈ ਜਿਹੜਾ ਸਿੱਖਾਂ ਦਾ ਪਿੰਡ ਸੀ। ਕਾਰ ਜਿਹੜੀ ਜਾ ਰਹੀ ਹੈ ਉਹ ਮੋਰਿੰਡੇ ਨੂੰ ਜਾ ਰਹੀ ਹੈ। 3 ਕੁ ਕਿਲੋਮੀਟਰ ਤੇ ਮੋਰਿੰਡਾ ਹੈ। ਇੱਥੋਂ ਨਾ ਇਹ ਮੋੜ ਮੁੜਦਾ ਹੈ ਜਿੱਧਰ ਨੂੰ ਇਹ ਮੋਟਰਸਾਈਕਲ ਦੀ ਲੋਕੇਸ਼ਨ ਹੈ ਤੇ ਆਹ ਮੋੜ ਹੈ ਤੇ ਇਸ ਮੋੜ ਨੂੰ ਆਪਾਂ ਜਾਵਾਂਗੇ ਪਿੰਡ ਬਡਵਾਲੀ। ਠੀਕ ਹੈ। ਇਹ ਰੋਡ ਜਾਂਦਾ ਹੈ ਪਿੰਡ ਬਡਵਾਲੀ ਨੂੰ। ਠੀਕ ਹੈ। ਤੇ ਇੱਥੇ ਨੇੜੇ ਹੀ ਹੈ ਬਡਵਾਲੀ ਪਿੰਡ, ਤੇ ਕਿਉਂਕਿ ਆਪਣਾ ਅੱਜ ਦਾ ਟੀਚਾ ਹੀ ਬਡਵਾਲੀ ਪਿੰਡ ਦਾ ਹੈ। ਤੇ ਅਸੀਂ ਪਹੁੰਚ ਗਏ ਹਾਂ ਜੀ ਪਿੰਡ ਬਡਵਾਲੀ। ਇਸ ਪਿੰਡ 'ਚ ਆਏ ਅਸੀਂ। ਪਿੰਡ 'ਚ ਆਉਣ ਦੀ ਫਰਮਾਇਸ਼ ਕੀਤੀ ਸੀ ਮੁਹੰਮਦ ਨਵਾਜ਼ ਜੀ ਨੇ। ਇਹ ਪਿੰਡ ਹੈ ਜੀ ਤਹਿਸੀਲ ਮੋਰਿੰਡਾ, ਜ਼ਿਲ੍ਹਾ ਰੋਪੜ ਦੇ ਵਿੱਚ। 47 ਦੇ ਟਾਈਮ ਇਹ ਪਿੰਡ ਸੀ ਤਹਿਸੀਲ ਰੋਪੜ ਤੇ ਜ਼ਿਲ੍ਹਾ ਅੰਬਾਲਾ। ਠੀਕ ਹੈ ਜੀ। ਹਾਂ, ਤੌਣੀ ਰਾਜਪੂਤਾਂ ਦਾ ਇਹ ਪਿੰਡ ਹੈ ਤੇ ਅਸੀਂ ਖੜ੍ਹੇ ਹਾਂ ਰਤਨਗੜ੍ਹ ਵਾਲੀ ਸਾਈਡ ਤੇ। ਠੀਕ ਹੈ ਜੀ। 47 ਤੋਂ ਪਹਿਲਾਂ ਇਸ ਪਿੰਡ 'ਚ ਰਹਿੰਦੇ ਹੁੰਦੇ ਸੀ ਮੁਹੰਮਦ ਰਸ਼ੀਦ, ਕਾਸਮ ਅਲੀ, ਮੌਲਾ ਬਖਸ਼, ਅਬਦੁੱਲਾ, ਅਲੀ ਸ਼ੇਰ, ਬਾਬੂ ਖਾਂ, ਮਾੜੂ ਖਾਂ, ਜਿਹੜੇ 47 ਦੇ ਟਾਈਮ ਇਸ ਪਿੰਡ ਤੋਂ ਮਾਈਗ੍ਰੇਟ ਹੋ ਕੇ ਲਹਿੰਦੇ ਪੰਜਾਬ 'ਚ ਜਾ ਵਸੇ ਸੀ। ਠੀਕ ਹੈ ਜੀ। ਤੇ ਅਸੀਂ ਖੜ੍ਹੇ ਹਾਂ ਇਸ ਟਾਈਮ ਮੋਰਿੰਡੇ ਵਾਲੀ ਸਾਈਡ ਤੇ, ਠੀਕ ਹੈ। ਤੁਹਾਨੂੰ ਪਹਿਲਾਂ ਲੋਕੇਸ਼ਨ ਦਿਖਾਵਾਂਗਾ ਤੇ ਫਿਰ ਆਪਾਂ ਪਿੰਡ ਦੇ ਵਿੱਚ ਵੀ ਚੱਲਾਂਗੇ, ਦੇਖਾਂਗੇ ਹੋਰ ਕੀ ਕੁਛ ਫੇਮਸ ਹੈ, ਠੀਕ ਹੈ ਜੀ। ਹਾਂਜੀ ਦੋਸਤੋ, ਇਹ ਪਿੰਡ ਬਡਵਾਲੀ ਦੀ ਉੱਤਰ ਸਾਈਡ ਦੀ ਫਿਰਨੀ ਹੈ, ਫਿਰਨੀ ਜਾਣੀ ਕਿ ਬਾਹਰ ਬਾਹਰ ਦਾ ਰਸਤਾ, ਠੀਕ ਹੈ ਜੀ। ਮੈਂ ਕੋਰਨਰ ਤੇ ਖੜ੍ਹਿਆ ਤੇ ਇਹ ਫਿਰਨੀ ਹੈ ਜਿਹੜੀ, ਇਹ ਹੈ ਚੜ੍ਹਦੇ ਪਾਸੇ ਦੀ, ਠੀਕ ਹੈ ਜੀ। ਇਹ ਚੜ੍ਹਦੇ ਪਾਸੇ ਦੀ ਫਿਰਨੀ ਹੈ ਪਿੰਡ ਬਡਵਾਲੀ ਦੀ, ਠੀਕ ਹੈ ਜੀ। ਇੱਥੋਂ ਇਹ ਰਸਤਾ ਇਹ ਜਿਹੜਾ ਇਹ ਜਾਂਦਾ ਹੈ ਮੋਰਿੰਡੇ ਵੱਲ ਨੂੰ, ਜਾਣੀ ਕਿ ਰਤਨਗੜ੍ਹ ਕਲਹੇੜੀ ਵੱਲ ਨੂੰ, ਠੀਕ ਹੈ ਜੀ। ਹਾਂਜੀ ਦੋਸਤੋ, ਇਹ ਜਿਹੜੀ ਤੁਸੀਂ ਬੂਟੀ ਦੇਖ ਰਹੇ ਹੈ, ਇਹ ਚੜ੍ਹਦੇ ਪਾਸੇ ਨਾ ਟੋਭਾ ਹੈ, ਜਿਹਨੂੰ ਪਾਣੀ ਦਾ ਆਪਾਂ ਛੱਪੜ ਵੀ ਕਹਿ ਸਕਦੇ ਹਾਂ। ਆਹ ਸਾਰੀ ਬੂਟੀ ਹੈ ਜਿਹੜੀ ਇਹਦੇ ਵਿੱਚ ਹੀ, ਟੋਭੇ ਦੇ ਵਿੱਚ ਹੀ ਉੱਗੀ ਹੋਈ ਹੈ, ਠੀਕ ਹੈ ਜੀ। ਅਸੀਂ ਇਸ ਟਾਈਮ ਖੜ੍ਹੇ ਹਾਂ ਜੀ ਪਿੰਡ ਬਡਵਾਲੀ। ਬਡਵਾਲੀ ਦਾ ਇਹ ਚੜ੍ਹਦੇ ਪਾਸੇ ਦਾ ਟੋਭਾ ਹੈ ਜੀ। ਬਾਕੀ ਆਪਾਂ ਕੋਸ਼ਿਸ਼ ਕਰਾਂਗੇ ਅਗਰ ਅੱਗੇ ਸਾਨੂੰ ਮਸਜਿਦ ਜਾਂ ਤਕੀਆ ਵਗੈਰਾ ਕੁਛ ਮਿਲਦਾ, ਠੀਕ ਹੈ ਜੀ। ਆਹ ਤੁਸੀਂ ਜਿਹੜੀ ਆਹ ਦੇਖ ਰਹੇ ਹੈ, ਇਹ ਫਿਰਨੀ ਹੈ ਦੱਖਣ ਦੀ ਸਾਈਡ ਦੀ, ਠੀਕ ਹੈ ਜੀ। ਇਹ ਦੱਖਣ ਦੀ ਸਾਈਡ ਦੀ ਹੈ, ਹਾਂ, ਤੇ ਫਿਰਨੀ ਦੱਖਣ ਦੀ ਸਾਈਡ ਦੀ, ਤੇ ਇਹ ਰਸਤਾ ਬਡਵਾਲੀ ਤੋਂ ਆਉਂਦਾ ਤੇ ਇਹ ਇੱਧਰ ਚਲੇ ਜਾਂਦਾ ਹੈ ਨਾਨੂਵਾਲਾ, ਨਾਨੂਵਾਲ। ਇਹ ਦੱਖਣ ਦਾ ਦ੍ਰਿਸ਼ ਹੈ। ਤੁਸੀਂ ਦੱਖਣ ਤੋਂ ਨਾ ਪਿੰਡ ਬਡਵਾਲੀ ਇਸ ਤਰ੍ਹਾਂ ਦਿਖਾਈ ਦਿੰਦਾ ਜੀ। ਇਹ ਸਕੂਲ ਦਾ ਗੇਟ, ਸਰਕਾਰੀ ਮਿਡਲ ਸਕੂਲ ਤੇ ਐਲੀਮੈਂਟਰੀ ਦੋਨੋਂ ਸਕੂਲ ਅੰਦਰ ਨੇ ਇਹਦੇ, ਪ੍ਰਾਇਮਰੀ ਤੇ 8ਵੀਂ ਤੱਕ ਦਾ ਵੀ, ਠੀਕ ਹੈ ਜੀ। ਤੇ ਇਹ ਪਿੰਡ ਦਾ ਵਾਟਰ ਵਰਕਸ ਹੈ ਜੀ, ਟੈਂਕੀ ਲੱਗੀ ਹੋਈ ਹੈ ਤੇ ਇਹਦੇ ਨਾਲ ਹੀ ਹਾਂ ਪਾਣੀ ਦਾ ਬਹੁਤ ਵੱਡਾ ਛੱਪੜ ਵੀ ਹੈ। ਇਹ ਪਾਣੀ ਦਾ ਛੱਪੜ ਤੁਸੀਂ ਦੇਖ ਰਹੇ ਹੋ, ਇੱਧਰ ਪਾਣੀ ਹੈਗਾ, ਸਾਹਮਣੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਵੀ ਦਿਖਾਈ ਦੇ ਰਹੀ ਹੈ, ਠੀਕ ਹੈ ਜੀ। ਇਹ ਪਿੰਡ ਹੈ ਜੀ ਬਡਵਾਲੀ। ਮੇਰੇ ਸਾਹਮਣੇ ਹੈ ਗੁੱਗਾ ਮਾੜੀ, ਠੀਕ ਹੈ ਜੀ। ਤੇ ਪਸ਼ੂਆਂ ਦਾ ਹਸਪਤਾਲ ਹੈ, ਛੋਟਾ ਜਿਹਾ ਡਿਸਪੈਂਸਰੀ ਬਣੀ ਹੋਈ ਹੈ ਪਸ਼ੂਆਂ ਦੀ, ਠੀਕ ਹੈ ਜੀ, ਮੋਰਿੰਡੇ ਵਾਲੀ ਸਾਈਡ ਤੇ। ਹਾਂ, ਇਹ ਫਿਰਨੀ ਤੋਂ ਬਾਹਰ ਤੇ ਘਰ, ਠੀਕ ਹੈ ਜੀ। ਤੇ ਉਹ ਅੱਗੇ ਨੀਲੇ ਰੰਗ ਦੀ ਇਹ ਡਿਸਪੈਂਸਰੀ ਹੈ। ਇਹ ਲਹਿੰਦੇ ਪਾਸੇ ਗੁਰਦੁਆਰਾ ਸਾਹਿਬ, ਠੀਕ ਹੈ ਜੀ। ਆਹ ਬਰੋਟਾ ਫਿਰ ਦੇਖ ਲਓ, ਠੀਕ ਹੈ ਜੀ। ਇਹ ਘਰ ਨੇ, ਗਲੀਆਂ, ਸਾਰੇ ਘਰ ਹੁਣ ਤਾਂ ਬਦਲ ਗਏ ਨਾ।
ਠੀਕ ਹੈ ਜੀ, ਇੱਕ ਗਲੀ ਜਿੱਥੋਂ ਇਹ ਜਾਂਦੀ। ਠੀਕ ਹੈ ਜੀ, ਇੱਕ ਗਲੀ ਇਹ ਇੱਥੋਂ ਇਹ ਜਾਂਦੀ। ਦੇਖ ਰਹੇ ਹੋ ਪਿੰਡ ਬਡਵਾਲੀ, ਲਹਿੰਦਾ ਪਾਸਾ। ਇਹ ਉਹ ਖੂਹ, ਠੀਕ ਹੈ ਜੀ, ਜਿਹਦੀ ਤੁਸੀਂ ਗੱਲ ਕਰਦੇ ਹੋ, gurdwara ਸਾਹਿਬ। ਠੀਕ ਹੈ ਜੀ। ਆਹ ਰਸਤਾ ਜਿਹੜਾ ਜਾਂਦਾ ਸਾਹਮਣੇ ਬਰੋਟਾ ਤੇ ਖੇੜਾ ਹੈ। ਠੀਕ ਹੈ ਜੀ। ਇਹ ਗੁਰਦੁਆਰਾ ਸਾਹਿਬ ਤੇ ਆ ਖੂਹ ਹੈ, ਇਹ 'ਤੇ ਜਾਲ ਪਾਤਾ ਹੁਣ। ਠੀਕ।